ਮਸ਼ਹੂਰ ਪੰਜਾਬੀ ਗਾਇਕ B Praak ਦੇ ਸ਼ੋਅ ਦੇ ਵਿੱਚ ਜ਼ਬਰਦਸਤ ਹੰਗਾਮੇ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ B Praak ਇੱਕ ਸ਼ੋਅ ਦੇ ਵਿੱਚ ਜਾਂਦੇ ਨੇ ਅਤੇ ਉੱਥੇ ਜਿੱਥੇ ਪੰਜ ਹਜ਼ਾਰ ਦੀ ਜਿਹੜੀ ਗਿਣਤੀ, ਪੰਜ ਹਜ਼ਾਰ ਦਾ ਰਸ਼, ਕਰਾਊਡ ਹੋਣ ਦਾ ਜਿਹੜਾ ਅੰਦਾਜ਼ਾ ਲਗਾਇਆ ਜਾ ਰਿਹਾ ਸੀ, ਉਸ ਸ਼ੋਅ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਵੱਧ ਲੋਕ ਹੈ ਜਿਹੜੀ ਪਹੁੰਚ ਜਾਂਦੇ ਨੇ। ਜੀ ਹਾਂ, ਉੱਥੇ ਅਰੇਂਜਮੈਂਟ ਜਿਹੜਾ ਪੰਜ ਹਜ਼ਾਰ ਦੀ ਗੈਦਰਿੰਗ ਦਾ ਕੀਤਾ ਹੁੰਦਾ ਹੈ, ਲੇਕਿਨ ਪੰਦਰਾਂ ਹਜ਼ਾਰ ਤੋਂ ਵੱਧ ਲੋਕ ਹੈ ਜਿਹੜੇ ਉਸ ਸ਼ੋਅ ਦੇ ਵਿੱਚ ਪਹੁੰਚ ਜਾਂਦੇ ਨੇ ਕੰਧਾਂ ਟੱਪ ਟੱਪ ਕੇ। ਸੋ ਉਸ ਵੇਲੇ ਜਿਹੜੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸ਼ੋਅ ਦੇ ਵਿੱਚ ਜ਼ਬਰਦਸਤ ਹੰਗਾਮਾ ਹੁੰਦਾ ਹੈ, ਬਹੁਤ ਹੂਟਿੰਗ ਹੁੰਦੀ ਹੈ ਤੇ B Praak ਵੀ ਸਟੇਜ ਤੋਂ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪਲੀਜ਼ ਅਜਿਹਾ ਨਾ ਕਰੋ ਕਿ ਲੋਕਾਂ ਨੂੰ, ਬਾਕੀਆਂ ਨੂੰ ਵੀ ਪਰੇਸ਼ਾਨੀ ਹੋਵੇ, ਪਰ ਕਰਾਊਡ ਸੀ ਜਿਹੜਾ, ਉਹ ਭੀੜ ਸੀ, ਉਹ ਸੰਭਲ ਨਹੀਂ ਸੀ ਰਹੀ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉੱਥੇ ਪਹੁੰਚੇ ਹੋਏ ਸਨ। ਫਿਰ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿਉਂਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਹਾਦਸਾ ਉੱਥੇ ਹੋ ਸਕਦਾ ਸੀ ਤੇ ਪੁਲਿਸ ਨੂੰ ਆਖਿਰਕਾਰ ਇਸ ਪੂਰੇ ਸ਼ੋਅ ਦੇ ਵਿੱਚ ਦਖਲ ਕਰਕੇ ਇਸ ਸ਼ੋਅ ਨੂੰ ਬੰਦ ਕਰਵਾਉਣਾ ਪਿਆ। ਜੀ ਹਾਂ, ਪੁਲਿਸ ਵੱਲੋਂ ਉੱਥੇ ਛਿੱਤਰ ਪਰੇਡ ਵੀ ਬਹੁਤ ਲੋਕਾਂ ਦੀ ਕੀਤੀ ਗਈ ਜੋ ਕਿ ਹੂਟਿੰਗ ਕਰ ਰਹੇ ਸਨ, ਹੁੱਲੜਬਾਜ਼ੀ ਕਰ ਰਹੇ ਸਨ ਅਤੇ ਪੰਜ ਹਜ਼ਾਰ ਦੇ ਵਿੱਚੋਂ ਪੰਜ ਸੌ ਕੁਰਸੀਆਂ ਸੀ ਜਿਹੜੀਆਂ ਉਹ ਚਕਨਾਚੂਰ ਹੋ ਜਾਂਦੀਆਂ ਨੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਨਾਲ ਹੰਗਾਮਾ ਹੁੰਦਾ ਹੈ ਤੇ ਕੁਰਸੀਆਂ ਜਿਹੜੀਆਂ ਪੂਰੀ ਤਰ੍ਹਾਂ ਟੁੱਟ ਜਾਂਦੀਆਂ ਨੇ। ਪੰਜ ਸੌ ਕੁਰਸੀਆਂ ਨੇ ਜਿਹੜੀਆਂ ਉੱਥੇ ਟੁੱਟੀਆਂ ਹੋਈਆਂ ਵੀ ਜਿਹੜੀਆਂ ਦਿਖਾਈਆਂ ਜਾਂਦੀਆਂ ਨੇ। ਸੋ B Praak ਦਾ ਸ਼ੋਅ ਜੋ ਕਿ ਲੰਬਾ ਚੱਲਣਾ ਸੀ, ਉਹ ਸਿਰਫ ਇੱਕ ਡੇਢ ਘੰਟੇ ਦੇ ਵਿੱਚ ਹੀ ਸਿਮਟ ਕੇ ਰਹਿ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਬਹੁਤ ਲੋਕਾਂ ਨੂੰ ਅਪੀਲ ਕੀਤੀ ਗਈ, ਆਪਣੇ ਫੈਨਸ ਨੂੰ ਰਿਕੁਐਸਟ ਵੀ ਕੀਤੀ ਗਈ ਅਜਿਹਾ ਨਾ ਕੀਤਾ ਜਾਵੇ, ਪਰ ਕੋਈ ਵੀ ਨਹੀਂ ਸੁਣਦਾ ਅਤੇ ਵੱਡੇ ਅਧਿਕਾਰੀ ਨੇ ਜਿਹੜੇ ਪੁਲਿਸ ਦੇ, ਉਹਨਾਂ ਨੂੰ ਵੀ ਮੌਕੇ ਤੇ ਪਹੁੰਚ ਕੇ ਇਸ ਸਾਰੇ ਮਾਮਲੇ ਦੇ ਵਿੱਚ ਦਖਲ ਦੇਣੀ ਪਈ ਅਤੇ ਇਸ ਭੀੜ ਨੂੰ ਹੈ ਜਿਹੜਾ ਸ਼ਾਂਤ ਕਰਵਾਇਆ ਗਿਆ ਅਤੇ ਐਡੇ ਵੱਡੇ ਕਰਾਊਡ ਨੂੰ ਇੱਕ ਪੰਡਾਲ ਦੇ ਵਿੱਚ ਐਡਜਸਟ ਕਰਨ ਦੇ ਵਿੱਚ ਹੀ ਉਹਨਾਂ ਨੂੰ ਵੀ ਬਹੁਤ ਮੁਸ਼ਕਿਲ ਹੋ ਰਹੀ ਸੀ। ਪ੍ਰਬੰਧਕ ਵੀ ਕਾਫੀ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਸਨ ਅਤੇ ਜਿਹੜਾ ਲੰਬਾ ਸ਼ੋਅ ਚੱਲਣਾ ਸੀ ਉਹ ਸਿਰਫ ਇੱਕ ਡੇਢ ਘੰਟੇ ਵਿੱਚ ਹੀ ਸਿਮਟ ਕੇ ਰਹਿ ਗਿਆ ਤੇ ਬਹੁਤ ਸਾਰੇ ਲੋਕਾਂ ਤੇ ਪੁਲਿਸ ਦਾ ਡੰਡਾ ਵੀ ਫਿਰਿਆ ਤੇ ਕਿਸ ਤਰੀਕੇ ਦੇ ਨਾਲ ਲੋਕ ਉੱਥੇ ਪਰੇਸ਼ਾਨ ਹੋਏ, ਉਸ ਦੀ ਵੀਡੀਓ ਹੈ ਜਿਹੜੀ ਹੁਣ ਲਗਾਤਾਰ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਪਹਿਲਾਂ ਵੀ ਇਹ ਜਿਹੜੇ ਕਈ ਵਾਰ ਸ਼ੋਅ ਦੇ ਵਿੱਚ ਅਜਿਹਾ ਵੇਖਣ ਨੂੰ ਮਿਲਦਾ ਹੈ, ਪਰ B Praak ਦੇ ਸ਼ੋਅ ਦੇ ਵਿੱਚ ਅਕਸਰ ਹੀ ਲੋਕਾਂ ਨੂੰ ਬਹੁਤ ਕ੍ਰੇਜ਼ ਹੁੰਦਾ ਹੈ ਅਤੇ ਉਹਨਾਂ ਦੇ ਲਾਈਵ ਕਨਸਰਟ ਦੇਖਣ ਦੇ ਲਈ ਵੱਡੀ ਗਿਣਤੀ ਵਿੱਚ ਲੋਕ ਪਹੁੰਚਦੇ ਨੇ। ਦੱਸ ਦਈਏ ਕਿ ਇਹ ਮਾਮਲਾ ਜਿਹੜਾ ਯੂਪੀ ਦਾ ਦੱਸਿਆ ਜਾ ਰਿਹਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.